ਲਲਾ ਬੇਗ ਨੇ ਹਿਸਾਬ ਲਾਇਆ ਵੀ ਜਿੰਨਾ ਚਿਰ ਭੇਦ ਨਹੀਂ ਹੈ, ਓਨਾ ਚਿਰ ਤੇ ਜੰਗ ਨਹੀਂ ਨਾ ਜਿੱਤਿਆ ਜਾਣਾ। ਉਹਦੇ ਕੋਲੇ ਸੀਗਾ ਹਸਨ ਖਾਨ ਜਸੂਸ, ਜਸੂਸੀ 'ਚ ਬੜਾ ਮਾਹਰ ਸੀ ਉਹ, ਬੜਾ ਚੰਟ ਬੰਦਾ ਸੀ। ਉਹਨੇ ਉਹਨੂੰ ਆਖਿਆ ਵੀ ਜਾ ਗੁਰੂ ਘਰ ਜਾ, ਜਾ ਕੇ ਵੇਖ ਕੇ ਆ ਵੀ ਹਥਿਆਰ ਕਿੱਦਾਂ ਦੇ ਆ, ਸਿੱਖ ਕਿੰਨੇ ਆ, ਕਿੰਨੇ ਕੁ ਲੜਾਕੇ ਆ, ਕਿੱਦਾਂ ਦੀ ਤਿਆਰੀ ਆ, ਜਾ ਵੇਖ ਕੇ ਆ। ਤੇ ਹਸਨ ਖਾਨ ਆਣ ਵੜਿਆ ਗੁਰੂ ਕਿਆਂ ਸਿੱਖਾਂ 'ਚ। ਅੱਗੇ ਵੀ ਆ ਜਾਂਦਾ ਸੀ ਗੁਰੂ ਘਰ। ਖਾਲਸਾ ਜੀ, ਇੱਕ ਗੱਲ ਤੇ ਪੱਕੀ ਆ, ਜਿੱਦਾਂ ਹੁਣ ਅਸੀਂ ਦਲ ਪੰਥ 'ਚ ਰਹਿੰਦੇ ਆਂ, ਕੋਈ ਬੰਦਾ ਗੈਰ ਆਣ ਕੇ ਦਲ 'ਚ ਵੜੇਗਾ, ਫੱਟ ਦੇਣੀ ਫੜਿਆ ਜਾਏਗਾ। ਨਾ ਸਾਡੇ ਨਾਲ ਤੋਰ ਮਿਲੇ, ਨਾ ਸਾਡੇ ਨਾਲ ਬੋਲੀ ਮਿਲੇ। ਉਹ ਕਈ ਤੇ ਆਪਾਂ ਵੀ ਕਹਿ ਦਿੰਦੇ, ਮਿਰਚਾਂ ਵੇਖ ਕੇ ਕਹਿੰਦੇ ਲੜਾਕੀਆਂ, ਕਹਿ ਦਈਦਾ ਨਾ ਵੀ ਨਿਹੰਗ ਸਿੰਘਾਂ ਦਾ ਬੋਲਾ ਲੜਾਕੀਆਂ। ਪਰ ਜਿਨ੍ਹਾਂ ਨੂੰ ਅਸੀਂ ਲੜਾਕੀਆਂ ਕਹਿੰਦੇ, ਇਹ ਤੇ ਕੋਈ ਲੜਾਕੀਆਂ ਨਹੀਂ ਆ। ਦਲ ਪੰਥ ਵਿੱਚ ਉਹ ਮੈਂ ਲੜਾਕੀਆਂ ਛਕ ਕੇ ਵੇਖੀਆਂ ਨੇ, ਚੰਗਿਆੜੇ ਕੱਢ ਦਿੰਦੀਆਂ ਨੇ। ਉਹ ਵਾਕਈ ਧੂੰਆਂ ਕੱਢ ਦਿੰਦੀਆਂ ਜਿਹੜੀਆਂ ਲੜਾਕੀਆਂ ਦੀ ਸਿੰਘ ਗੱਲ ਕਰਦੇ। ਅਸੀਂ ਤਾਂ ਉਹ ਸ਼ਬਦ ਹੀ ਸੁਣਿਆ, ਉਹ ਸਵਾਦ ਨਹੀਂ ਵੇਖਿਆ। ਉਹ ਸਵਾਦ ਡਾਢਾ ਹੀ ਜ਼ਹਿਰਾ ਹੁੰਦਾ ਆ। ਫਿਰ ਏਦਾਂ ਸਿੰਘਾਂ ਦੀ ਗੱਲਬਾਤ ਨਿਆਰੀ ਆ ਨਾ। ਹਸਨ ਖਾਨ ਆ ਗਿਆ ਸਿੱਖਾਂ 'ਚ, ਫਿਰਦਾ ਰਿਹਾ, ਵੇਂਹਦਾ ਰਿਹਾ ਸਾਰਾ ਕੁਝ। ਉਹ ਨਜ਼ਰ ਪੈ ਗਿਆ ਬਾਬੇ ਬਿਧੀ ਚੰਦ ਸਾਹਿਬ ਦੀ। ਜਦੋਂ ਬਾਬਾ ਜੀ ਨੇ ਵੇਖ ਲਿਆ, ਫਿਰ ਉਹ ਡਰ ਗਿਆ। ਜਦੋਂ ਉਹ ਡਰ ਗਿਆ, ਬਾਬਾ ਜੀ ਨੇ ਗੋਡੇ ਥੱਲੇ ਧਰ ਲਿਆ, ਦੱਬ ਕੇ ਘਸੁੰਨ ਫੇਰਿਆ, ਉਹ ਮਾਰੇ ਡਾਡਾਂ। ਸਿੱਖਾਂ ਨੇ ਜਾ ਕੇ ਦੱਸਿਆ ਮਹਾਰਾਜ ਨੂੰ, ਮਹਾਰਾਜ, ਬਾਬਾ ਬਿਧੀ ਚੰਦ ਪਤਾ ਹੀ ਨਹੀਂ ਕਿਹਨੂੰ ਕੁੱਟੀ ਜਾਣ ਡਿਆ। ਮਹਾਰਾਜ ਆਂਹਦੇ, ਉਹਨੂੰ ਸਾਡੇ ਕੋਲ ਲੈ ਕੇ ਆਵੋ। ਜਦੋਂ ਸਿੱਖਾਂ ਆਣ ਕੇ ਬਾਬਾ ਬਿਧੀ ਚੰਦ ਸਾਹਿਬ ਨੂੰ ਆਖਿਆ ਨਾ, ਮਹਾਰਾਜ ਇਹਨੂੰ ਸੱਦਦੇ ਆ, ਤੇ ਖਾਲਸਾ ਜੀ, ਉਹ ਜਾਂਦਾ ਜਾਂਦਾ ਵੀ ਹੂਰਾ ਮੁੱਕੀ ਵਰਾਈ ਜਾਵੇ, ਉਹ ਚੀਕਾਂ ਮਾਰਦਾ ਜਾਵੇ, ਬਾਬਾ ਜੀ ਛੱਡਣ ਨਾ, ਬਾਂਹ ਇੰਨੀ ਘੁੱਟ ਕੇ ਫੜੀ। ਜਦੋਂ ਸਤਿਗੁਰਾਂ ਸਾਹਮਣੇ ਗਿਆ ਨਾ ਹਸਨ ਖਾਨ, ਆਂਹਦਾ, ਮਹਾਰਾਜ, ਜੋ ਕੁਝ ਪੁੱਛੋਗੇ ਮੈਂ ਫਟਾਫਟ ਦੱਸਾਂਗਾ, ਇਹਦੇ ਕੋਲੋਂ ਛਡਾ ਲਓ, ਇਹ ਤੇ ਛੱਡਣ ਹੀ ਨਹੀਂ ਡਿਆ। ਮਹਾਰਾਜ ਆਂਹਦੇ, ਹੁਣ ਤੈਨੂੰ ਕੁਝ ਨਹੀਂ ਆਂਹਦਾ, ਸਾਡੇ ਸਾਹਮਣੇ ਤੂੰ ਆ ਗਿਆ, ਤੂੰ ਕੌਣ ਆ? ਆਂਹਦਾ, ਮਹਾਰਾਜ, ਮੈਂ ਹਸਨ ਖਾਨ। ਮਹਾਰਾਜ ਆਂਹਦੇ, ਫਿਰ ਤੈਨੂੰ ਕੁੱਟ ਕਿਉਂ ਪੈਣ ਡਈ ਆ? ਕਹਿੰਦਾ, ਮਹਾਰਾਜ, ਮੈਂ ਜਸੂਸੀ ਕਰਨ ਆਇਆ ਸਾਂ, ਫੜਿਆ ਗਿਆ ਵਾਂ ਮਹਾਰਾਜ, ਤਾਂ ਕੁੱਟ ਪੈਂਦੀ ਏ। ਮਹਾਰਾਜ ਆਂਹਦੇ, ਘੱਲਿਆ ਕਿਹਨੇ? ਕਹਿੰਦਾ ਜੀ, ਲਲਾ ਬੇਗ ਨੇ। ਮਹਾਰਾਜ ਆਂਹਦੇ, ਕੀ ਵੇਖਣ ਆਇਆ? ਕਹਿੰਦਾ ਜੀ, ਲਲਾ ਬੇਗ ਕਹਿੰਦਾ ਸੀ ਵੇਖ ਕੇ ਆ ਸਿੱਖ ਕਿੰਨੇ ਆ, ਹਥਿਆਰ ਕਿੰਨੇ ਆ, ਤਿਆਰੀ ਕਿੰਨੀ ਕੁ ਆ। ਮਹਾਰਾਜ ਆਂਹਦੇ, ਫਿਰ ਤੂੰ ਵੇਖ ਲਿਆ? ਕਹਿੰਦਾ ਜੀ, ਵੇਖ ਤੇ ਲਿਆ। ਮਹਾਰਾਜ ਬਾਬੇ ਬਿਧੀ ਚੰਦ ਨੂੰ ਆਂਹਦੇ, ਅੱਛਾ ਫਿਰ ਇਹਨੂੰ ਛੱਡ ਦਿਓ, ਇਹਨੂੰ ਜਾਣ ਦਿਓ। ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਮਹਾਰਾਜ, ਜਸੂਸ ਆ। ਮਹਾਰਾਜ ਆਂਹਦੇ, ਜਾਣ ਦਿਓ, ਕੋਈ ਗੱਲ ਨਹੀਂ। ਬਾਬਾ ਸਾਹਿਬ ਨੇ ਛੱਡਤਾ। ਜਦੋਂ ਲੱਗਾ ਨਾ ਹਸਨ ਖਾਨ ਤੁਰਨ, ਮਹਾਰਾਜ ਆਂਹਦੇ, ਹਸਨ ਖਾਨ, ਲਲਾ ਬੇਗ ਅੱਗੇ ਜਾ ਕੇ ਸੱਚ ਬੋਲੀਂ, ਝੂਠ ਨਾ ਬੋਲੀਂ, ਜੋ ਕੁਝ ਤੂੰ ਵੇਖਿਆ ਇੰਨਾ ਕੁ ਦੱਸੀਂ।
ਕਹਿੰਦਾ, ਠੀਕ ਹੈ ਮਹਾਰਾਜ। ਇੰਨੀ ਗੱਲ ਕਹਿ ਕੇ ਚਲਿਆ ਗਿਆ। ਸਾਹੋ ਸਾਹੀ ਹੋਇਆ, ਆ ਗਿਆ ਲਲਾ ਬੇਗ ਦੇ ਤੰਬੂ 'ਚ। ਉਹਨੇ ਪਾਣੀ ਧਾਣੀ ਪਿਆਇਆ। ਜਦੋਂ ਸਾਹ ਨਾਲ ਸਾਹ ਰਲਿਆ, ਫਿਰ ਲਲਾ ਬੇਗ ਪੁੱਛਦਾ ਵੀ ਸੁਣਾ, ਕੀ ਵੇਖ ਕੇ ਆਇਆ? ਹੁਣ ਹਸਨ ਖਾਨ ਦੱਸਦਾ ਵੀ ਮੈਂ ਵੇਖਿਆ ਕੀ ਆ। ਕਹਿੰਦਾ, ਜਦੋਂ ਤੇ ਮੈਂ ਗਿਆ ਸਿੱਖਾਂ ਦੇ ਡੇਰੇ, ਤੇ ਐਨ ਸਾਦੇ ਸਾਦੇ ਜਿਹੇ ਪਰਨੇ, ਚਾਦਰੇ, ਕੁੜਤੇ, ਕਿਸੇ ਨੇ ਤੇ ਨਿਰਾ ਚੋਲਾ ਹੀ ਪਾਇਆ, ਯਾਨੀ ਦੇਖਣ ਨੂੰ ਏਦਾਂ ਲੱਗੇ ਵੀ ਇਹ ਬੰਦੇ ਲੜਨਾ ਨਹੀਂ ਜਾਣਦੇ। ਤੇ ਐਨ ਸਾਦੇ ਮੁਰਾਦੇ ਜਿਹੇ ਸਾਧੂ ਸੰਤ ਦਿਖੇ ਸਾਰੇ। ਪਰ ਜਦੋਂ ਮੈਂ ਆ ਗਿਆ ਕਾਬੂ, ਫਿਰ ਸਾਰੇ ਹੀ ਡੇਲੇ ਕੱਢਦੇ ਸੀ। ਪਤਾ ਹੀ ਨਹੀਂ ਲੱਗਾ ਉਹ ਕਿੱਥੋਂ ਆ ਗਏ। ਉਹਨਾਂ ਵਿੱਚੋਂ ਅਜੇ ਮੈਨੂੰ ਇੱਕ ਨੇ ਹੀ ਕੁੱਟਿਆ ਵਾ ਤੇ ਮਾਰ ਇੰਨੀ ਭੈੜੀ ਆ, ਜੇ ਸਾਰੇ ਹੀ ਮੈਨੂੰ ਝੰਬਣ ਲੱਗਦੇ, ਉਹਨਾਂ ਨੂੰ ਮੇਰੀ ਬੋਟੀ ਬੋਟੀ ਨਹੀਂ ਆਉਣੀ। ਐਦਾਂ ਲਲਾ ਬੇਗ ਨੂੰ ਦੱਸਦਾ। ਲਲਾ ਬੇਗ ਆਂਹਦਾ, ਇਹ ਗੱਲ ਛੱਡ, ਇਹ ਦੱਸ ਵੀ ਸਿੱਖ ਕਿੰਨੇ ਆ? ਹਸਨ ਖਾਨ ਆਂਹਦਾ, ਮਹਾਂ 4000। ਲਲਾ ਬੇਗ ਆਂਹਦਾ, ਹਥਿਆਰ ਕਿੱਦਾਂ ਦੇ ਆ? ਹਸਨ ਖਾਨ ਆਂਹਦਾ, ਬਰਛਾ, ਬੰਦੂਕਾਂ, ਤਲਵਾਰਾਂ, ਢਾਲੇ, ਐਦਾਂ ਦੇ ਰਵਾਇਤੀ ਹਥਿਆਰ ਆ, ਤੋਪਾਂ ਨਹੀਂ ਹੈਗੀਆਂ। ਤੇ ਜਿਹੜੀ ਫੌਜ ਹੁੰਦੀ ਆ, ਉਹਦੇ ਕੋਲ ਤੇ ਸਾਰਾ ਕੁਝ ਹੀ ਹੁੰਦਾ। ਹੁਣ ਜੇ ਫੌਜ ਕਿਤੇ ਜਾਵੇਗੀ ਜੰਗ ਕਰਨ, ਤੇ ਤਿਆਰੀ ਤੇ ਕਰਕੇ ਜਾਏਗੀ ਨਾ। ਤੇ ਸਿਆਣਿਆਂ ਦੀ ਵੀ ਇੱਕ ਕਹਾਵਤ ਆ ਵੀ ਜੇ ਗਿੱਦੜ ਦਾ ਵੀ ਸ਼ਿਕਾਰ ਕਰਨਾ ਹੋਵੇ, ਤਿਆਰੀ ਸ਼ੇਰ ਮਾਰਨ ਜਿੰਨੀ ਕਰਕੇ ਤੁਰੋ। ਤੇ ਜੇ ਅੱਗੇ ਸ਼ੇਰ ਮਾਰਨਾ ਪਿਆ, ਫਿਰ ਤਿਆਰੀ ਹਾਥੀ ਮਾਰਨ ਜਿੰਨੀ ਹੋਣੀ ਚਾਹੀਦੀ ਆ, ਫੇਰ ਜਾ ਕੇ ਮੋਰਚਾ ਜਿੱਤਿਆ ਜਾਂਦਾ। ਤੇ ਫੌਜ ਤੇ ਤਿਆਰੀ ਨਾਲ ਆਈ ਸੀ। ਲਲਾ ਬੇਗ ਨੂੰ ਹਸਨ ਖਾਨ ਆਂਹਦਾ, ਮਹਾਂ 4000 ਸਿੱਖ ਨੇ, ਮਾੜੇ ਮੋਟੇ ਹਥਿਆਰ ਨੇ, ਅਨਟ੍ਰੇਨਡ ਬੰਦੇ ਨੇ। ਫੌਜ ਦੀ ਤੇ ਟ੍ਰੇਨਿੰਗ ਹੁੰਦੀ ਆ, ਤੇ ਸਿੱਖਾਂ ਦੀ ਟ੍ਰੇਨਿੰਗ ਤੇ ਗੁਰੂ ਦੀ ਮਿਹਰ ਹੀ ਨਾ। ਹਸਨ ਖਾਨ ਨੇ ਦੱਸਿਆ ਵੀ ਅਨਟ੍ਰੇਨਡ ਬੰਦੇ ਨੇ। ਲਲਾ ਬੇਗ ਨੂੰ ਇਹ ਨਹੀਂ ਪਤਾ ਵੀ ਟ੍ਰੇਨਿੰਗ ਤੋਂ ਗਾਂਹ ਵੀ ਗੁਰੂ ਦੀ ਕਿਰਪਾ ਹੁੰਦੀ ਆ, ਜਿਹਦੇ ਤੇ ਹੋ ਜੇ। ਉਹ ਜਿਹਦੇ ਤੇ ਕਿਰਪਾ ਹੋ ਜੇ, ਉਹ ਵੀ ਜੰਗ 'ਚ ਜਾ ਵੜਦਾ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੰਗਾਣੀ ਦਾ ਪਹਿਲਾ ਜੰਗ ਲੜਿਆ ਨਾ, ਉਸ ਜੰਗ ਵਿੱਚ ਇੱਕ ਜ਼ਿਕਰ ਆਉਂਦਾ ਵੀ ਮਹਾਰਾਜ ਸਜੇ ਤੇ ਸਤਿਗੁਰਾਂ ਕੋਲ ਆ ਹਲਵਾਈ ਲਾਲ ਚੰਦ, ਕਾਂਸ਼ੀ ਦਾ ਰਹਿਣ ਵਾਲਾ ਸੀ। ਤੇ ਉਹਦੇ ਹੱਥ 'ਚ ਸੀ ਖੁਰਪਾ, ਪਲਟਾ। ਤੇ ਜਦੋਂ ਜੰਗ ਹੁੰਦਾ ਉਹਨੇ ਵੇਖਿਆ ਤੇ ਸੱਚੇ ਪਾਤਸ਼ਾਹ ਮਹਾਰਾਜ ਨੂੰ ਆਂਹਦਾ, ਜੀ ਮੇਰਾ ਵੀ ਜੀ ਕਰਦਾ ਮੈਂ ਵੀ ਜੰਗ 'ਚ ਜਾਵਾਂ। ਤੇ ਮਹਾਰਾਜ ਉਹਨੂੰ ਆਂਹਦੇ ਵੀ ਕਦੀ ਅੱਗੇ ਲੜਿਆ? ਆਂਹਦਾ ਨਾ। ਤੇ ਮਹਾਰਾਜ ਆਂਹਦੇ ਹੁਣ? ਕਹਿੰਦਾ ਜੀ ਤੁਸੀਂ ਘਲਾ ਦੋਗੇ ਤੇ ਲੜ ਲਾਂਗਾ। ਤੇ ਮਹਾਰਾਜ ਨੇ ਘੱਲਿਆ ਤੇ ਕੜਛੇ ਨਾਲ ਹੀ ਬੰਦੇ ਮਾਰ ਕੇ ਆਇਆ ਸੀ। ਇਹ ਸਤਿਗੁਰੂ ਦੀ ਕਿਰਪਾ ਦੀ ਗੱਲ ਹੁੰਦੀ ਹੈ ਜਿਹਦੇ ਤੇ ਹੋ ਜੇ। ਉਹਨਾਂ ਬੰਦੇ ਤੇ 4000 ਵੇਖ ਲਏ, ਇਹ ਨਹੀਂ ਵੇਖਿਆ ਵੀ ਕਿਰਪਾ ਕਿੱਡੀ ਵੱਡੀ ਆ। ਹਸਨ ਖਾਨ ਆਂਹਦਾ ਵੀ ਸਿੱਖ ਵੀ ਠੀਕ ਠਾਕ ਆ, ਹਥਿਆਰ ਵੀ ਮਾੜੇ ਮੋਟੇ ਆ। ਲਲਾ ਬੇਗ ਨੂੰ ਚਾਅ ਚੜ੍ਹ ਗਿਆ। ਪਰ ਹਸਨ ਖਾਨ ਆਂਹਦਾ, ਜਨਾਬ, ਜਿੱਦਾਂ ਦੇ ਸਿੱਖ ਨੇ ਮੈਨੂੰ ਕੁੱਟਿਆ, ਜੇ ਬਾਕੀ ਵੀ ਇਦਾਂ ਦੇ ਹੋਏ ਤੇ ਉਦਾਂ ਦਾ ਤੇ ਤੇਰੇ ਕੋਲ ਇੱਕ ਵੀ ਨਹੀਂ ਹੈਗਾ, ਜਿੱਦਾਂ ਦੇ ਉੱਥੇ 4000 ਨੇ। ਇਹ ਜੰਗ ਜਿੱਤੀ ਨਹੀਂ ਤੇਰੇ ਕੋਲ ਜਾਣੀ। ਲਲਾ ਬੇਗ ਨੂੰ ਸ਼ੱਕ ਪੈ ਗਿਆ ਵੀ ਇੱਕ ਬੰਨੇ ਕਹਿਣ ਡਿਆ ਵਾ 4000 ਬੰਦੇ, ਇੱਕ ਬੰਨੇ ਕਹਿਣ ਡਿਆ ਵਾ ਜਿੱਤਿਆ ਨਹੀਂ ਜਾਣਾ, ਪੱਕੀ ਗੱਲ ਰਿਸ਼ਵਤ ਖਾ ਆਇਆ।
ਲਲਾ ਬੇਗ ਆਂਹਦਾ, ਓਏ ਹਸਨ ਖਾਨ, ਜੇ ਕਮੀ ਸੀ ਤੇ ਮੈਨੂੰ ਦੱਸਣਾ ਸੀ, ਦੁਸ਼ਮਣਾਂ ਦੀ ਰਿਸ਼ਵਤ ਨਹੀਂ ਖਾਈ ਦੀ ਹੁੰਦੀ। ਉਹਨੇ ਇਹਦਾ ਝੱਗਾ ਚੁੱਕ ਕੇ ਵਿਖਾਇਆ ਵੀ ਵੇਖ, ਇੰਨੀਆਂ ਲਾਸ਼ਾਂ ਪਈਆਂ, ਇੰਨੀਆਂ ਮਾਰ ਮਾਰ ਕੇ ਉਹਨਾਂ ਭਲਾ ਰਿਸ਼ਵਤ ਹੀ ਦੇਣੀ ਸੀ? ਵੀ ਮੈਂ ਤੇ ਮਾਰ ਖਾ ਕੇ ਆਇਆ ਵਾਂ, ਰਿਸ਼ਵਤ ਖਾ ਕੇ ਨਹੀਂ ਆਇਆ। ਲਲਾ ਬੇਗ ਨੂੰ ਲੱਗ ਗਿਆ ਵੀ ਇਹ ਡਰਾਉਂਦਾ ਆ, ਉਹਨੇ ਵੀ ਫੜ ਕੇ ਹਸਨ ਖਾਨ ਕੁੱਟ ਘੱਤਿਆ। ਜਦੋਂ ਹਸਨ ਖਾਨ ਨੂੰ ਉਹਨੇ ਕੁੱਟਿਆ, ਉਹ ਕੁੱਟ ਤੇ ਉਹਨੇ ਖਾ ਲਈ। ਤੇ ਜਦੋਂ ਉਹਨੂੰ ਛੱਡਿਆ ਤੇ ਉੱਠ ਕੇ ਖਲੋ ਕੇ ਆਂਹਦਾ, ਓਏ ਲਲਾ ਬੇਗ, ਤੇਰੇ ਨਾਲੋਂ ਤੇ ਉਹ ਗੁਰੂ ਹੀ ਚੰਗਾ ਵਾ। ਵੀ ਮੈਂ ਉਹਨਾਂ ਦੀ ਜਸੂਸੀ ਕਰਨ ਗਿਆ, ਉਹਨਾਂ ਦਾ ਕੁੱਟਣਾ ਤੇ ਬਣਦਾ ਸੀ, ਵੀ ਮੈਂ ਜਸੂਸੀ ਕਰਨ ਗਿਆ, ਪਰ ਸਤਿਗੁਰੂ ਚੰਗੇ ਸੀ ਜਿਨ੍ਹਾਂ ਮੈਨੂੰ ਆਣ ਕੇ ਛਡਾ ਤਾ, ਤੇ ਤੂੰ ਤੇ ਆਪ ਮੈਨੂੰ ਕੁੱਟਿਆ ਵਾ। ਉਧਰ ਗੁਰੂ ਛਡਾਉਣ ਡਿਆ, ਤੂੰ ਮੈਨੂੰ ਮਾਰਨ ਡਿਆ, ਤੇਰੇ ਨਾਲੋਂ ਤੇ ਗੁਰੂ ਹੀ ਚੰਗਾ, ਮੈਂ ਨਹੀਂ ਤੇਰੇ ਕੋਲ ਰਹਿਣਾ। ਐਦਾਂ ਲਲਾ ਬੇਗ ਨੂੰ ਛੱਡ ਕੇ ਹਸਨ ਖਾਨ ਸਤਿਗੁਰਾਂ ਵੱਲ ਆ ਗਿਆ ਤੇ ਆਣ ਕੇ ਮਹਾਰਾਜ ਨੂੰ ਕਹਿੰਦਾ, ਮਹਾਰਾਜ ਮੈਨੂੰ ਰੱਖ ਲਓ। ਸਿੱਖ ਫੇਰ ਦੁਆਲੇ ਦੁਆਲੇ ਫਿਰਨ ਵੀ ਇਹਨੂੰ ਝੰਬੀਏ। ਸਿੱਖ ਆਂਹਦੇ, ਮਹਾਰਾਜ ਜਸੂਸ ਆ ਗਿਆ। ਮਹਾਰਾਜ ਆਂਹਦੇ, ਹੁਣ ਜਸੂਸ ਨਹੀਂ ਆਇਆ, ਹੁਣ ਇਹ ਸਾਡਾ ਬਣ ਕੇ ਆਇਆ। ਮਹਾਰਾਜ ਆਂਹਦੇ ਵੀ ਸਾਡਾ ਬਣ ਕੇ ਆਇਆ। ਸਿੱਖ ਆਂਹਦੇ, ਜੀ ਏਦਾਂ ਕਿੱਦਾਂ? ਮਹਾਰਾਜ ਆਂਹਦੇ, ਹੁਣ ਇਹ ਲਲਾ ਬੇਗ ਨੂੰ ਛੱਡ ਕੇ ਆਇਆ ਵਾ, ਸਾਡੇ ਸ਼ਰਨ 'ਚ ਆਇਆ ਵਾ, ਤੇ ਸ਼ਰਨ ਆਏ ਨੂੰ ਗਲ ਲਾਉਣਾ ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਆ। ਤੇ ਖਾਲਸਾ ਜੀ, ਸਿੱਖ ਕਹਿੰਦੇ, ਮਹਾਰਾਜ ਹੈਗਾ ਤੇ ਜਸੂਸ ਹੀ ਆ। ਸਤਿਗੁਰੂ ਆਂਹਦੇ, ਨਾ, ਇਹ ਤੇ ਕਾਬਲ ਦਾ ਬਾਦਸ਼ਾਹ ਆ, ਇਹਨੂੰ ਤੇ ਅਸੀਂ ਕਾਬਲ ਦੀ ਬਾਦਸ਼ਾਹੀ ਦੇਣੀ ਆ। ਜਦੋਂ ਮਹਾਰਾਜ ਨੇ ਏਦਾਂ ਕਿਹਾ ਨਾ, ਸਿਆਣੇ ਸਿਆਣੇ ਸਿੱਖ ਹੱਸ ਪਏ। ਪਤਾ ਕਿਉਂ? ਕਿਉਂਕਿ ਇਹ ਗੱਲ ਬੜੀ ਦੂਰ ਦੀ ਮਹਾਰਾਜ ਨੇ ਕਹੀ ਆ ਵੀ ਕਾਬਲ ਦੀ ਬਾਦਸ਼ਾਹੀ ਅਸੀਂ ਇਹਨੂੰ ਦੇਣੀ ਆ, ਜਦ ਕਿ ਕਾਬਲ ਦਾ ਬਾਦਸ਼ਾਹ ਤੇ ਲਲਾ ਬੇਗ ਆ। ਜੇ ਉਹ ਮਰੇਗਾ ਤਾਂ ਹੀ ਇਹ ਦੂਜਾ ਬਾਦਸ਼ਾਹ ਬਣੇਗਾ ਨਾ। ਸਿੱਖਾਂ ਨੇ ਹਿਸਾਬ ਲਾ ਲਿਆ ਵੀ ਜਿੱਤ ਪੱਕੀ ਆ, ਕਿਉਂਕਿ ਬਾਦਸ਼ਾਹੀ ਦਾ ਵਾਅਦਾ ਮਹਾਰਾਜ ਨੇ ਇਹਦੇ ਨਾਲ ਕੀਤਾ। ਫਿਰ ਸਿਆਣਿਆਂ ਸਿੱਖਾਂ ਆਖਿਆ, ਮਹਾਰਾਜ ਤੇ ਉਹੀ ਗੱਲ ਹੋਈ ਨਾ ਭਈ ਵਿਭੀਸ਼ਣ ਲੰਕਾ ਦਾ ਰਾਵਣ ਨੂੰ ਰਾਜ ਛੱਡ ਕੇ ਤੇ ਆਪ ਰਾਮ ਜੀ ਨਾਲ ਆਣ ਰਲਿਆ ਤੇ ਰਾਮ ਜੀ ਨੇ ਉਹਨੂੰ ਹੀ ਲੰਕਾ ਦਾ ਰਾਜਾ ਦਾ ਤਿਲਕ ਲਾ ਤਾ। ਇਹ ਤੇ ਉਹ ਗੱਲ ਹੋਈ ਨਾ ਵੀ ਵਿਭੀਸ਼ਣ ਉਧਰੋਂ ਆਇਆ, ਹਸਨ ਖਾਨ ਇਧਰੋਂ ਆਇਆ, ਉਹਨੂੰ ਲੰਕਾ ਦਾ ਰਾਜ ਮਿਲਿਆ, ਇਹਨੂੰ ਤੁਸੀਂ ਕਾਬਲ ਦੀ ਬਾਦਸ਼ਾਹੀ ਦੇਣੀ ਆ। ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ, ਖਾਲਸਾ ਜੀ, ਇਹ ਰਾਜਨੀਤੀ ਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਧਰਮ ਵੀ ਦਿੱਤਾ ਤੇ ਰਾਜਨੀਤੀ ਵੀ ਦਿੱਤੀ ਆ ਨਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਬਚਨ ਆ, ਐਸੀ ਵਸਤ ਜਗਤ ਮੈਂ ਨਾਹੀ, ਜੋ ਮੈਂ ਦਈ ਖਾਲਸੇ ਨਾਹੀ। ਕਹਿੰਦੇ, ਏਦਾਂ ਦੀ ਚੀਜ਼ ਹੈ ਹੀ ਕੋਈ ਨਹੀਂ ਆ ਜਿਹੜੀ ਮੈਂ ਖਾਲਸੇ ਨੂੰ ਦਿੱਤੀ ਨਾ ਹੋਵੇ। ਸਾਰਾ ਕੁਝ ਦਿੱਤਾ ਮਹਾਰਾਜ ਨੇ ਖਾਲਸੇ ਨੂੰ। ਉਹ ਤਾਂ ਸਾਡੀ ਬੇਸਮਝੀ ਆ ਨਾ ਭਈ ਇੱਧਰੋਂ ਛੱਡ ਕੇ ਤੇ ਬਾਹਰ ਫਿਰਦੇ ਰਹੀਏ। ਉਹ ਸਾਡੀ ਮੱਤ ਉਹ ਹਿਰਨ ਵਰਗੀ ਆ, ਜਿਹਦੀ ਕਸਤੂਰੀ ਆਪਣੀ ਨਾਭ ਕਮਲ 'ਚ ਹੁੰਦੀ ਆ ਤੇ ਲੱਭਦਾ ਉਹ ਜੰਗਲ 'ਚ ਫਿਰਦਾ। ਐਵੇਂ ਸਾਰਾ ਕੁਝ ਸਾਡੇ ਕੋਲ ਆ, ਲੱਭਦੇ ਅਸੀਂ ਬਾਹਰ ਫਿਰਦੇ ਆ। ਸੱਚੇ ਪਾਤਸ਼ਾਹ ਆਂਹਦੇ ਤੇ ਸਾਡਾ ਕਾਬਲ ਦਾ ਬਾਦਸ਼ਾਹ, ਤੇ ਉਹ ਮਹਾਰਾਜ ਨੇ ਉਹਨੂੰ ਰੱਖ ਲਿਆ। ਹੁਣ ਲਲਾ ਬੇਗ ਨੂੰ ਪਤਾ ਲੱਗ ਗਿਆ ਸੀ ਵੀ 4000 ਸਿੱਖ ਨੇ।
ਉਹਨੇ ਆਖਿਆ, ਰਾਤੋਂ ਰਾਤ ਹੀ ਗੁਰੂ ਮਾਰ ਕੇ ਸਵੇਰੇ ਮੈਂ ਗੁਰੂ ਬੰਨ੍ਹ ਕੇ ਲਾਹੌਰ ਲੈ ਕੇ ਜਾਣਾ। ਉਹਨੇ 7000 ਬੰਦਾ ਰਾਤ ਦੇ ਹਨੇਰੇ 'ਚ ਸਿੱਖਾਂ ਦੇ ਮੋਰਚੇ ਨੂੰ ਤੋਰਿਆ। ਅੱਗੋਂ ਬਾਬਾ ਰਾਏ ਜੋਧ ਐਡੇ ਡਾਢੇ ਹੋ ਕੇ ਪਏ, ਉਹ 7000 ਬੰਦਾ ਕਿੱਧਰ ਆਇਆ, ਕਿੱਧਰ ਗਿਆ, ਸਾਰੇ ਬੰਨੇ ਫੌਜਾਂ ਦੀ ਐਨ ਫੀਤੀਆਂ ਫੀਤੀਆਂ ਖਿਲਾਰਤੀਆਂ। ਧੁੰਦ ਪਈ ਸੀ, ਰਾਤ ਦਾ ਟਾਈਮ ਸੀ, ਠੰਡ ਦਾ ਮੌਸਮ ਸੀ। 7000 ਬੰਦਾ ਕਦੋਂ ਮਰਿਆ, ਕਿਸੇ ਨੂੰ ਸੁੱਧ ਬੁੱਧ ਹੀ ਨਹੀਂ ਲੱਗੀ। ਸਿੱਖ ਜਿੱਤ ਗਏ। ਜਿਹੜੇ ਕੋਈ ਭੱਜ ਕੇ ਗਏ, ਉਹਨਾਂ ਜਾ ਕੇ ਲਲਾ ਬੇਗ ਨੂੰ ਦੱਸਿਆ ਭਈ 7000 ਬੰਦੇ ਦੀ ਉੱਗ ਸੁੱਗ ਨਹੀਂ ਨਿਕਲੀ, ਅਗਲੇ ਬੜੇ ਤਗੜੇ ਹੱਥੀਂ ਪਏ ਆ। ਲਲਾ ਬੇਗ ਸੋਚੀਂ ਪੈ ਗਿਆ ਵੀ ਬਣਿਆ ਕੀ? ਉਹਨੇ ਆਖਿਆ ਵੀ ਉਹ 4000 ਨੇ, ਤੁਸੀਂ 8000 ਜਾਵੋ। 8000 ਬੰਦਾ ਉਹਨੇ ਫੇਰ ਤੋਰਿਆ। ਜਦੋਂ 8000 ਆਇਆ, ਬਾਬੇ ਰਾਏ ਜੋਧ ਦੀ ਸ਼ਾਬਾਸ਼, ਉਹਦੇ ਨਾਲ 700 ਸਿੱਖਾਂ ਨੇ ਐਸੀ ਕਮਾਲ ਕੀਤੀ ਆ, 8000 ਬੰਦੇ ਦੀ ਵੀ ਉੱਗ ਸੁੱਗ ਨਹੀਂ ਨਿਕਲੀ। ਰਾਤ ਦੇ ਹਨੇਰੇ 'ਚ 15,000 ਬੰਦਾ ਸਰਕਾਰੀ ਫੌਜ ਦਾ ਸਿੱਖਾਂ ਨੇ ਮਾਰਤਾ। ਕੋਈ ਭੱਜ ਗਏ, ਕੁਝ ਮਰ ਗਏ, ਕੁਝ ਫੱਟੜ ਹੋ ਗਏ। ਉੱਥੇ ਕੋਈ ਕਿਸੇ ਦੀ ਬਾਤ ਥੋੜ੍ਹੀ ਪੁੱਛਣ ਡਿਆ ਸੀ, ਸਾਰੇ ਰੁਲ ਖੱਪ ਗਏ। ਫਿਰ ਜਦੋਂ ਮਾੜੀ ਜਿਹੀ ਲੋ ਲੱਗੀ, ਲਲਾ ਬੇਗ ਮੱਥੇ ਤੇ ਹੱਥ ਮਾਰਦਾ ਵੀ 15,000 ਬੰਦਾ ਗਿਆ ਕਿੱਥੇ? ਗੁਰੂ ਹਰਗੋਬਿੰਦ ਸਾਹਿਬ ਤੇ ਅਜੇ ਦਿਖੇ ਵੀ ਨਹੀਂ, ਘੋੜੇ ਬੰਨ੍ਹਣੇ ਤੇ ਬੜੀ ਦੂਰ ਰਹੇ। 8000 ਬੰਦਾ ਪਹਿਲਾਂ ਬਾਅਦ ਚ ਮਰਿਆ, ਸੱਤ ਪਹਿਲਾਂ ਮਰਿਆ, 15,000 ਬੰਦੇ ਦੀ ਕੋਈ ਖਬਰ ਹੀ ਨਹੀਂ ਹੈ। ਉਹਨੂੰ ਲੱਗਾ ਵੀ ਸ਼ਾਇਦ ਜਥੇਦਾਰਾਂ ਤੋਂ ਬਿਨਾਂ ਕੰਮ ਖਰਾਬ ਹੋਇਆ, ਵੀ ਜੇ ਨਾਲ ਕੋਈ ਜਰਨੈਲ ਜਾਂਦਾ, ਲੜਾਉਂਦਾ ਢੰਗ ਦੇ ਨਾਲ, ਇਹ ਬਿਨ ਜਰਨੈਲ ਤੋਂ ਗਏ ਸੀ ਤਾਂ ਮਰ ਗਏ ਆ। ਉਹਨੇ ਫਿਰ ਗੁੱਲ ਖਾਨ ਨੂੰ ਆਖਿਆ, 10,000 ਬੰਦਾ ਉਹਨੇ ਗੁੱਲ ਖਾਨ ਨੂੰ ਦੇ ਕੇ ਆਖਿਆ ਵੀ ਹੁਣ ਤੂੰ ਜਾ, ਹੁਣ ਗੁਰੂ ਫੜ ਕੇ ਲਿਆਉਣਾ ਵਾ। ਗੁੱਲ ਖਾਨ 10,000 ਬੰਦਾ ਲੈ ਕੇ ਜੰਗ ਨੂੰ ਆ ਗਿਆ। ਅੰਮ੍ਰਿਤ ਵੇਲੇ ਦਾ ਟਾਈਮ ਸੀ। ਇੱਧਰ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜਪਜੀ ਸਾਹਿਬ ਦਾ ਪਾਠ ਕਰਨ ਡਏ ਸੀ। ਜਦੋਂ ਜਪਜੀ ਸਾਹਿਬ ਦੀ ਸੰਪੂਰਨਤਾ ਹੀ ਹੋਈ, ਮਹਾਰਾਜ ਨੇ ਬਾਬੇ ਬਿਧੀ ਚੰਦ ਨੂੰ ਆਵਾਜ਼ ਮਾਰੀ। ਆਖਿਆ, ਬਿਧੀ ਚੰਦ ਜੀ, ਉੱਧਰੋਂ ਫੌਜ ਜ਼ਿਆਦੀ ਆਉਣ ਡਈ ਆ, 1000 ਸਿੱਖ ਦਾ ਦਸਤਾ ਲੈ ਕੇ ਤੁਸੀਂ ਜਾਓ ਬਾਬੇ ਰਾਏ ਜੋਧ ਦੀ ਮਦਦ ਵਿੱਚ। ਬਾਬਾ ਬਿਧੀ ਚੰਦ ਸਾਹਿਬ 1000 ਸਿੱਖ ਲੈ ਕੇ ਆ ਗਏ ਮੋਰਚੇ ਤੇ। ਤੇ ਬਾਬੇ ਰਾਏ ਜੋਧ ਨਾਲ ਗੁਰਮਤਾ ਇਹ ਕੀਤਾ ਭਈ ਤੁਸੀਂ ਖਲੋਇਓ ਸਾਹਮਣੇ। ਬਾਬਾ ਬਿਧੀ ਚੰਦ ਕਹਿੰਦੇ, ਮੈਂ ਆਪਣੇ ਹਿੱਸੇ ਦੀ ਫੌਜ ਲੈ ਕੇ ਚੱਲ ਜਾਵਾਂਗਾ ਲਾਂਭੇ, 5 ਕੁ ਮੀਲ ਲਾਂਭੇ। ਜਦੋਂ 10,000 ਬੰਦਾ ਆਣ ਕੇ ਪੈ ਗਿਆ ਨਾ ਤੁਹਾਡੇ ਗਲ, ਤੇ ਬਾਬਾ ਜੀ ਆਂਹਦੇ, ਮੈਂ ਮਗਰਲੇ ਬੰਨਿਓਂ ਫੌਜ ਘੇਰਾਂਗਾ। ਜਿਵੇਂ ਚੱਕੀ ਦੇ ਦੋ ਪੁੜੇ ਹੁੰਦੇ ਆ ਨਾ, ਦੋਵੇਂ ਪੁੜੇ ਚੱਲਦੇ ਆ ਨਾ, ਤੇ ਉਹਦੇ ਵਿੱਚ ਜਿਹੜਾ ਦਾਣਾ ਆ ਜੇ ਆਟਾ ਨਹੀਂ ਬਣ ਜਾਂਦਾ। ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਐਦਾਂ ਵੈਰੀ ਮਸਲਾਂਗੇ। ਤੇ ਇਹ ਤਰਤੀਬ ਇੰਨੀ ਕਾਮਯਾਬ ਹੋਈ, ਇੱਕ ਬੰਨੇ ਬਾਬਾ ਬਿਧੀ ਚੰਦ ਸਾਹਿਬ ਨੇ ਘੇਰ ਲਿਆ, ਦੂਜੇ ਬੰਨੇ ਬਾਬੇ ਰਾਏ ਜੋਧ ਨੇ ਘੇਰ ਲਿਆ। ਸਿੱਖ ਟੁੱਟ ਕੇ ਪੈ ਗਏ, ਛਲਕਾਂ ਚੱਲੀਆਂ ਗੋਲੀਆਂ ਦੀਆਂ ਛਲਕਾਂ। ਛਲਕ ਕਹੀਦਾ ਜਿਵੇਂ ਪਾਣੀ ਦੀ ਛੱਲ ਨਹੀਂ ਬਾਹਰ ਆਉਂਦੀ, ਸਮੁੰਦਰ 'ਚ ਇੱਕ ਵਾਰ ਛੱਲ ਆਉਂਦੀ ਫੇਰ ਅੰਦਰ।
ਖਾਲਸਾ ਜੀ, ਐਵੇਂ 100 ਬੰਦੂਕ ਇੱਕੋ ਵਾਰੀ ਚੱਲੇ, ਉਹਨੂੰ ਕਹੀਦਾ ਛਲਕ। 100 ਗੋਲੀ ਇੱਕ ਵਾਰੀ ਚੱਲੇ ਤੇ 100 ਬੰਦਾ ਇੱਕੋ ਵਾਰੀ ਮਰੇ, ਇਹਨੂੰ ਕਹੀਦਾ ਛਲਕ। ਛਲਕਾਂ ਚੱਲਦੀਆਂ, 200 ਬੰਦੂਕ, 300 ਬੰਦੂਕ ਇਕੱਠੀ ਚੱਲਣੀ। ਉਦੋਂ ਚੱਲਦੀ ਜਦੋਂ ਵੈਰੀ ਆਣ ਕੇ ਗਲ ਪਵੇ, ਇੱਕਦਮ ਹੀ ਚੱਲਦੀ ਆ। ਸਿੱਖਾਂ ਨੇ ਇਹੋ ਜਿਹੀਆਂ ਛਲਕਾਂ ਚਲਾਈਆਂ, ਫੌਜ ਤੇ ਹੀ ਬੜੀ ਜ਼ਿਆਦਾ, ਪਰ ਇੱਕ ਵੀ ਕਦਮ ਉਹਨਾਂ ਨੂੰ ਗਾਂਹ ਨਹੀਂ ਪੁੱਟਣ ਦਿੱਤਾ। ਆ ਸੁਣ, ਦਿਨ ਦੀ ਚੜ੍ਹਾਈ ਨਾਲ ਜੰਗ ਆਰੰਭ ਹੋਇਆ। ਉਹ ਜੰਗ ਦਾ ਹਾਲ ਕਿਵੇਂ ਦਾ ਬਣਿਆ ਹੋਇਆ, ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਨਿੱਤ ਦੀ ਕਲਾ ਦੇ ਰੇੜਕੇ ਮੁਕਾਉਣ ਨੂੰ, ਆ ਗਏ ਦੋਵੇਂ ਦਲ ਜਿੱਤ ਹੀਰ ਵਿਆਹੁਣ ਨੂੰ।
ਓ ਜੀ ਪੁੱਟ ਪੁੱਟ ਮਿੱਟੀ ਸੁੱਟਦੇ ਤਰੰਗ ਨੇ, ਪਰਲੋ ਲਿਆਤੀ ਘਮਸਾਨ ਜੰਗ ਨੇ।
ਏ ਜੀ ਪੈ ਜੇ ਜਿਵੇਂ ਬਾਗ ਭੇਡਾਂ ਵਾਲੇ ਵਾੜੇ ਚ, ਜੁੱਟ ਪਏ ਜਵਾਨ ਰਣ ਭੂਮੀ ਖਾੜੇ ਚ।
ਓ ਜੀ ਚੜ੍ਹੇ ਵੀਰ ਰਸ ਹਰ ਅੰਗ ਅੰਗ ਨੇ, ਪਰਲੋ ਲਿਆਤੀ ਘਮਸਾਨ ਜੰਗ ਨੇ।
ਏ ਜੀ ਗੋਲੇ ਉੱਤੇ ਗੋਲੇ ਪੈਂਦੇ ਧਾੜ ਧਾੜ ਨੇ, ਹਿੱਲ ਗਈ ਧਰਤ ਕੰਬ ਗਏ ਪਹਾੜ ਨੇ।
ਓ ਜੀ ਮੁੜਨ ਨਾ ਸ਼ਮ੍ਹਾ ਵੇਖ ਕੇ ਪਤੰਗ ਨੇ, ਪਰਲੋ ਲਿਆਤੀ ਘਮਸਾਨ ਜੰਗ ਨੇ।
ਏ ਜੀ ਜਿੱਤੀ ਦੇ ਮੈਦਾਨ ਨਹੀਂ ਜੇ ਨਾਲ ਬਾਤਾਂ ਦੇ, ਜਿੱਤੀ ਦੇ ਮੈਦਾਨ ਨਹੀਂ ਜੇ ਨਾਲ ਬਾਤਾਂ ਦੇ, ਤੇਗਾਂ ਨਾਲ ਹੋਣ ਫੈਸਲੇ ਬਰਾਤਾਂ ਦੇ।
ਓ ਜੀ ਵਿਆਹੁੰਦੇ ਪਏ ਜਨੇਤੀ ਮੌਤ ਹੂਰ ਮੰਗਦੇ, ਪਰਲੋ ਲਿਆਤੀ ਘਮਸਾਨ ਜੰਗ ਨੇ।
ਏ ਜੀ ਸ਼ੂਕਦੇ ਸਪੋਲੀਏ ਨੇ ਤੀਰ ਡੰਗ ਦੇ, ਵੱਡੇ ਵੱਡੇ ਆਕੀ ਪਾਣੀ ਵੀ ਨਹੀਂ ਮੰਗਦੇ।
ਓ ਜੀ ਜੰਨਤ ਪਹੁੰਚਾਏ ਜਿਹੜੇ ਜ਼ਹਿਰੀ ਡੰਗ ਨੇ, ਪਰਲੋ ਲਿਆਤੀ ਘਮਸਾਨ ਜੰਗ ਨੇ।
ਏ ਜੀ ਬੁਰਜਾਂ ਜੇ ਸਰੀਰ ਹੱਥੋਂ ਹੱਥੀਂ ਟੱਕਰੇ, ਤੇਗਾਂ ਬਰਛੀਆਂ ਨੇ ਵੱਢ ਕੀਤੇ ਡੱਕਰੇ।
ਓ ਜੀ ਖੇਡਦੇ ਨੇ ਹੋਲੀ ਪਾ ਕੇ ਖੂਨੀ ਰੰਗ ਨੇ, ਪਰਲੋ ਲਿਆਤੀ ਘਮਸਾਨ ਜੰਗ ਨੇ।
ਏ ਜੀ ਭੈਣਾਂ ਬੰਨ੍ਹ ਤੋਰੇ ਸ਼ਗਨ ਕਲੀਰੇ ਸੀ, ਗੇਲੀਆਂ ਦੇ ਵਾਂਗ ਗਏ ਮੁਗਲ ਚੀਰੇ ਸੀ।
ਓ ਜੀ ਬਹਿਸ਼ਤ ਪਹੁੰਚਾਏ ਕਾਲ ਦੇ ਭੁਜੰਗ ਨੇ, ਪਰਲੋ ਲਿਆਤੀ ਘਮਸਾਨ ਜੰਗ ਨੇ।
ਮੌਤ ਰਾਣੀ ਐਸਾ ਰਚਿਆ ਸੁਅੰਬਰਾ, ਵਿਆਹੇ ਗਏ ਜਨੇਤੀ ਲੈ ਕੇ ਪੂਰੇ ਨੰਬਰ।
ਓ ਜੀ ਜਿੱਡੇ ਕੱਦ ਬਣ ਕੇ ਕੁਰੰਗ ਨੇ, ਪਰ ਲੋਲੇ ਆਦੀ ਘਮਸਾਨ ਜੰਗ ਨੇ।
ਇਹ ਐਸੇ ਦੱਸੇ ਹੱਥ ਸਿੱਖਾਂ ਨੇ ਕਰਾਰੇ ਸੀ, ਮੱਚ ਗਈ ਦੁਹਾਈ ਦਲਾਂ ਵਿੱਚ ਸਾਰੇ ਸੀ।
ਓ ਜੀ ਗੁਰਮੁਖਾਂ ਦੇ ਗੁਰੂ ਸਦਾ ਅੰਗ ਸੰਗ ਨੇ, ਪਰ ਲੋਲੇ ਆਦੀ ਘਮਸਾਨ ਜੰਗ ਨੇ।